ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ।
ਵੀ ਲਿਆ ਕੱਢ ਕੇ।
ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪੀਡੀਐਫਏ ਮੇਲਾ ਜਗਰਾਵਾਂ ਦੇ ਵਿੱਚੋਂ ਹੈ। ਜਗਰਾਵਾਂ ਦੇ ਵਿੱਚ ਇਹ ਮੇਲਾ ਜਿਹੜਾ ਉਹ ਉੱਨੀਵੀਂ ਵਾਰ ਹੋ ਰਿਹਾ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਨੀਲੀ ਰਾਵੀ ਨਸਲ ਦੀ ਮੱਝ ਦਿਖਾਉਣੀ ਹੈ ਤੇ ਉੱਤੇ ਪਿਆ ਹੋਇਆ ਦਾ ਜਿਹੜਾ ਝੁੱਲ ਆ ਉਹ ਦੱਸਦਾ ਹੈ ਵੀ ਇਹ ਮੱਝ ਦੀ ਪੋਜੀਸ਼ਨ ਪਹਿਲੀ ਹੈ। ਇਹਦੀ ਡਿਟੇਲ ਪੁੱਛਾਂਗੇ, ਇਸ ਮੱਝ ਦੇ ਮਾਲਕ ਨਾਲ ਮਿਲਾਵਾਂਗੇ।
ਦੋ ਮਨੀ ਕਰਦੇ ਮੂੰਹ ਨੂੰ।
ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ। ਜਿਹਨੂੰ ਵੀਡੀਓ ਪਸੰਦ ਆ ਗਈ ਸ਼ੇਅਰ ਵੀ ਕਰਿਓ, ਕਿਉਂਕਿ ਇੱਕ ਬਹੁਤ ਸੋਹਣੀ ਮੱਝ ਤੁਹਾਨੂੰ ਨੀਲੀ ਰਾਵੀ ਨਸਲ ਦੀ ਮੈਂ ਇਸ ਵੀਡੀਓ ਦੇ ਵਿੱਚ ਦਿਖਾਉਣ ਲੱਗਾ। ਆਓ ਮਿਲਦੇ ਹਾਂ ਬਾਈ ਹੋਰਾਂ ਨੂੰ, ਨਾਲੇ ਦਿੰਦੇ ਹਾਂ ਮੁਬਾਰਕਾਂ ਦੋਸਤੋ ਤੇ ਨਾਲ ਦਿਖਾਊਂਗਾ ਮੱਝ। ਟੀਮ ਵਰਕ ਆ ਦੋਸਤੋ ਇਹਨਾਂ ਭਰਾਵਾਂ ਦਾ।
ਇੱਥੇ ਆ ਜਾ।
ਗੁਰਸਿਮਰਨ ਬਾਈ ਤੇ ਗੁਰਲਾਲ ਬਾਈ, ਮੁਬਾਰਕਾਂ ਸਭ ਤੋਂ ਪਹਿਲਾਂ ਤਾਂ ਤੁਹਾਡੀ ਮੱਝ ਨੇ ਪੋਜੀਸ਼ਨ ਹਾਸਲ ਕੀਤੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਅੱਛਾ ਬਾਈ ਗੁਰਸਿਮਰਨ ਬਾਈ, ਅੱਜ ਆਪਾਂ ਇਸ ਮੱਝ ਬਾਰੇ ਗੱਲ ਕਰਾਂਗੇ। ਵੱਡੀਆਂ ਮੱਝਾਂ ਜਿਹੜੀਆਂ ਦੁੱਧ ਚੁਆਈ ਦੀਆਂ, ਉਹਨਾਂ ਦੇ ਵਿੱਚ ਇਹਨੇ ਪਾਰਟਿਸਿਪੇਟ ਕੀਤਾ ਸੀ।
ਹਾਂਜੀ ਹਾਂਜੀ, ਇਹਨੇ ਦੁੱਧ ਚਵਾਈ ਨੀਲੀ ਰਾਵੀ ਦੇ ਪਾਰਟੀਸਪੇਟ ਕੀਤਾ ਜੀ।
ਠੀਕ ਹੈ ਬਾਈ, ਕਿੰਨਾ ਦੁੱਧ ਦਾ ਰਿਕਾਰਡ ਰਿਹਾ ਇਹਦਾ?
ਇਹਨੇ ਪੰਜੀ ਪੰਜੀ ਕਿਲੋ ਸੱਤ ਸੌ ਤਰਵੰਜਾ ਗ੍ਰਾਮ।
ਪੱਚੀ ਕਿਲੋ ਸੱਤ ਸੌ ਤਰਵੰਜਾ ਗ੍ਰਾਮ।
ਹਾਂਜੀ
ਇਹਦਾ ਮੇਰੇ ਖਿਆਲ ਚ ਮੇਲੇ ਦਾ ਨਵਾਂ ਰਿਕਾਰਡ ਹੀ ਹੋ ਗਿਆ ਪੀਡੀਐਫ ਦਾ ਨਾ।
ਹਾਂਜੀ, ਮੇਲੇ ਦਾ ਨਵਾਂ ਰਿਕਾਰਡ ਜੀ, ਪੰਜਾਬ ਦਾ ਨਵਾਂ ਰਿਕਾਰਡ।
ਠੀਕ ਹੈ। ਅੱਛਾ, ਕਿੰਨਾ ਕੁ ਚਿਰ ਹੋ ਗਿਆ ਮੱਝ ਨੂੰ ਸੂਈ ਨੂੰ ਬਾਈ?
ਇਹਨੂੰ ਤਿੰਨ ਮਹੀਨੇ।
ਤਿੰਨ ਮਹੀਨੇ ਹੋ ਗਏ।
ਬਾਕੀ ਇਹ ਮੱਝ ਝੋਟੀ ਆਪਣੀ ਜੁਗਨੀ ਆ, ਇਹ ਦੋ ਹਜ਼ਾਰ ਚੌਵੀ ਦੀ ਵੀ ਚੈਂਪੀਅਨ ਆ ਪੀਡੀਐਫਏ ਦੀ, ਪੱਚੀ ਦੀ ਗੜਵਾਸੂ ਦੀ ਚੈਂਪੀਅਨ ਆ ਤੇ ਛੱਬੀ ਦੀ ਇਹ ਫਿਰ ਪੀਡੀਐਫਏ ਚੈਂਪੀਅਨ
ਹੂੰ, ਅੱਛਾ ਠੀਕ ਹੈ, ਮਤਲਬ ਜਦੋਂ ਮੇਲੇ 'ਚ ਗਈ ਹੈ ਜਿੱਤ ਕੇ ਹੀ ਆਈ ਹੈ ਕਰਮਾਂ ਵਾਲੀ।
ਜਿੱਤ ਕੇ ਆਈ ਹੈ।
ਠੀਕ ਹੈ। ਸੋ ਦੋਸਤੋ ਦੇਖੋ ਮੱਝ ਨੂੰ ਚੌਵੀ, ਪੱਚੀ, ਛੱਬੀ ਅਲੱਗ-ਅਲੱਗ ਮੇਲੇ, ਪੀਡੀਐਫ ਮੇਲੇ ਤੇ ਇਹਨੇ ਡਬਲ ਵਾਰ ਹੀ ਜਾਣੀ ਇਹਨੂੰ ਇਹ ਚੈਂਪੀਅਨ ਬਣ ਗਈ ਹੈ।
ਦੂਜਾ ਬੁਲਟ ਲੈ ਚੱਲੀ ਆ,
ਅੱਛਾ, ਬੁਲਟ ਲੈ ਜਾਂਦੀ ਆਏਗੀ।
ਦੂਜਾ ਬੁਲਟ। ਹਾਂਜੀ,
ਸੋ ਦੂਜਾ ਬੁਲਟ ਲੈ ਕੇ ਚੱਲੀ ਆ ਦੋਸਤੋ ਇਹ ਮੱਝ। ਨਾਮ ਕੀ ਰੱਖਿਆ ਇਹਦਾ?
ਇਹ ਆ ਜੁਗਨੀ।
ਜੁਗਨੀ ਇਹਦਾ ਨਾਮ ਹੈ।
ਹਾਂਜੀ,
ਬੱਚਾ ਇਸ ਮੱਝ ਨੇ ਕੀ ਦਿੱਤਾ ਬਾਈ?
ਇਹਨੇ ਕੱਟੀ ਦਿੱਤੀ ਐਡਮ ਬੁੱਲ ਦੀ।
ਦੋਸਤੋ ਐਡਮ ਬੁੱਲ ਦੀ ਕੱਟੀ ਇੱਕ ਵਾਰ ਦੇਖੋ ਤੁਸੀਂ, ਇਸ ਮੱਝ ਨੇ ਦਿੱਤੀ ਹੈ। ਤਿੰਨ ਮਹੀਨਿਆਂ ਦੀ ਸੂਈ, ਦੁੱਧ ਕੀਤਾ ਪੱਚੀ ਕਿਲੋ ਸੱਤ ਸੌ ਤਰਵੰਜਾ ਗ੍ਰਾਮ। ਪੀਡੀਐਫ ਮੇਲੇ ਦਾ ਇਹ ਇਸ ਮੱਝ ਦਾ ਨਵਾਂ ਰਿਕਾਰਡ ਹੈ। ਮੁਬਾਰਕਾਂ ਫੇਰ ਬਾਈ ਤੁਹਾਡੀ ਸਾਰੀ ਟੀਮ ਨੂੰ, ਤੁਹਾਡੀ ਮਿਹਨਤ ਹੈ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਤੇ ਦੋ ਬੁਲਟ ਦੋਸਤੋ ਇਸ ਮੱਝ ਨੇ ਜਿੱਤੇ। ਮੱਝ ਤੁਹਾਨੂੰ ਫੇਰ ਦਿਖਾ ਦਿੰਦੇ ਆ ਇੱਕ ਵਾਰ, ਤੁਸੀਂ ਇਸ ਮੱਝ ਦੇ ਥਣਾਂ ਨੂੰ ਦੇਖੋ, ਇਹਦੇ ਹਵਾਨੇ ਨੂੰ ਦੇਖੋ, ਇਹਦੇ ਢਾਂਚੇ ਨੂੰ ਦੇਖੋ। ਜੁਗਨੀ ਮੱਝ ਦਾ ਨਾਮ ਹੈ ਤੇ ਕਰਮਾਂ ਵਾਲੀ ਜਿਹੜੇ ਮੇਲੇ 'ਚ ਜਾਂਦੀ ਹੈ ਬੁਲਟ ਹੀ ਲੈ ਕੇ ਜਾਂਦੀ ਹੈ ਘਰੇ। ਥਣ ਦਾ ਸਾਈਜ਼ ਅਗਲਾ ਪਿਛਲਾ ਬਹੁਤ ਜ਼ਬਰਦਸਤ ਦੋਸਤੋ, ਬਹੁਤ ਸੋਹਣਾ। ਬਾਕੀ ਅੱਖ ਤੁਸੀਂ ਦੇਖ ਸਕਦੇ ਹੋ।
ਬਾਕੀ ਇਹਦਾ ਜਿਹੜਾ ਰਿਕਾਰਡ ਆ ਨਾ ਪੰਜੀ ਸੱਤ ਸੌ ਤਰਵੰਜਾ ਦਾ, ਬਾਲਟੀਆਂ ਨਹੀਂ ਸਾਫ਼ ਕਰਾਈਆਂ ਪੀਡੀਐਫ ਨੇ।
ਹੂੰ, ਅੱਛਾ,
ਹਾਂਜੀ, ਆ ਚੜੇਕ ਦਾ ਰਿਕਾਰਡ ਹੀ ਉਹ ਤੋਂ ਦਸ ਗ੍ਰਾਮ ਦੁੱਧ ਘੱਟ ਆ, ਤੇ ਬਾਕੀ ਜੇ ਆਪਾਂ ਬਾਲਟੀਆਂ ਸਾਫ਼ ਕਰਦੇ ਦੋ ਸੌ ਗ੍ਰਾਮ ਪਾਈਆ, ਛੱਬੀ ਕਿਲੋ ਤੋਂ ਬਾਹਰ ਦੁੱਧ ਦਿੱਤਾ ਝੋਟੀ ਨੇ।
ਹੂੰ ਹੂੰ ਦੋਸਤੋ ਮਤਲਬ ਬਾਈ ਕਹਿੰਦਾ ਵੀ ਜਿਹੜੀ ਝੱਗ ਵਗੈਰਾ ਹੁੰਦੀ ਆ, ਦੁੱਧ ਲੱਗਾ ਹੁੰਦਾ, ਉਹ ਨਹੀਂ ਸਾਫ਼ ਕੀਤਾ, ਪਰ ਇਹ ਮੇਲੇ ਦਾ ਇਹ ਨਵਾਂ ਰਿਕਾਰਡ ਹੈ।
ਹਾਂਜੀ,
ਇਸ ਮੇਲੇ ਦੀ ਜੇ ਆਪਾਂ ਗੱਲ ਕਰੀਏ ਜਗਰਾਵਾਂ ਵਾਲੇ ਮੇਲੇ ਦੀ, ਤੁਸੀਂ ਥਣ ਦਾ ਸਾਈਜ਼ ਦੇਖੋ, ਹਵਾਨੇ ਦੀ ਬਣਾਵਟ ਦੇਖੋ ਮੱਝ ਦੀ, ਥੋੜਾ ਜਿਹਾ ਕਿਉਂਕਿ ਰਸ਼ ਜ਼ਿਆਦਾ ਰਹਿੰਦਾ ਜਦੋਂ ਆਪਾਂ ਇਦਾਂ ਕੋਈ ਪਸ਼ੂ ਜਿੱਤਦਾ, ਹਰੇਕ ਭਰਾ ਉਹਨੂੰ ਦੇਖਣਾ ਚਾਹੁੰਦਾ ਹੁੰਦਾ, ਤਾਂ ਪਸ਼ੂ ਉਹਨਾਂ ਕੁ ਡਿਸਟਰਬ ਜ਼ਰੂਰ ਹੋ ਜਾਂਦਾ।
ਬਾਕੀ ਇਹ ਗੜਵਾਸੂ ਦੀ ਵੀ ਚੈਂਪੀਅਨ ਆ,
ਠੀਕ ਹੈ। ਸੋ ਜਿਹੜਾ ਲੁਧਿਆਣਾ ਯੂਨੀਵਰਸਿਟੀ ਵੱਲੋਂ ਮੇਲਾ ਕਰਾਇਆ ਜਾਂਦਾ, ਉਹਦੀ ਵੀ ਇਹ ਚੈਂਪੀਅਨ ਮੱਝ ਤੁਹਾਨੂੰ ਦਿਖਾ ਰਹੇ ਆ, ਰਿਕਾਰਡ ਹੋਲਡਰ ਮੱਝ।
ਚੈਂਪੀਅਨ ਮਿਲਕ ਹੋਲਡਰ ਆ, ਰਿਕਾਰਡ ਹੋਲਡਰ ਆ।
ਹੁਣ ਇਹ ਪੀਡੀਐਫ ਦੀ ਵੀ ਰਿਕਾਰਡ ਹੋਲਡਰ ਜਿਹੜੀ ਉਹ ਬਣ ਗਈ ਹੈ। ਧੰਨਵਾਦ ਬਾਈ।
ਧੰਨਵਾਦ।